ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Fact ਉੱਤੇ। ਸੋ ਦੋਸਤੋ, ਅੱਜ ਦੋ ਤਿੰਨ ਸਿੰਘਾਂ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਜਿਨ੍ਹਾਂ ਬਾਰੇ ਤੁਸੀਂ ਬਹੁਤ ਹੀ ਘੱਟ ਕਿਤੇ ਪੜ੍ਹਿਆ ਲਿਖਿਆ ਜਾਂ ਸੁਣਿਆ ਹੋਵੇਗਾ। ਉਹ ਕਿਵੇਂ ਵਿਚਰੇ, ਕਿਵੇਂ ਉਹ ਸ਼ਹੀਦੀਆਂ ਹੋਈਆਂ ਉਹਨਾਂ ਦੀਆਂ, ਉਹ ਸਾਰੀ ਗੱਲਬਾਤ ਅੱਜ ਆਪਾਂ ਕਰਾਂਗੇ। ਵੀਡੀਓ ਬਹੁਤ ਹੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਬਾਬਾ ਸੁਰਿੰਦਰ ਸਿੰਘ ਹੋਰਾਂ ਬਾਰੇ ਦੱਸਦੇ ਨੇ, ਕਹਿੰਦੇ ਵੀ ਇਹਨਾਂ ਦਾ ਸਬੰਧ ਲਿਬਰੇਸ਼ਨ ਫੋਰਸ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਸੀ। ਇਹ ਨਾਮ ਕਮਾਈ ਵਾਲੇ ਤੇ ਧੁਰੋਂ ਬਖਸ਼ਿਸ਼ ਵਾਲੀ ਰੂਹ ਸੀ। ਨਵਾਂ ਸ਼ਹਿਰ ਕੋਲ ਕਿਸੇ ਭੇਤੀ ਨੇ ਇਹਨਾਂ ਨੂੰ ਫੜਵਾ ਦਿੱਤਾ, ਜਿੱਥੋਂ ਇਹਨਾਂ ਨੂੰ ਬੰਗੇ ਦੇ ਸੀ ਆਈ ਏ ਵਿੱਚ ਲੈ ਗਏ, ਜਿੱਥੇ ਪੰਜਾਬ ਪੁਲਿਸ ਦਾ ਮੁਖੀ ਆਪਣੇ ਚੋਣਵੇਂ ਸਾਥੀਆਂ ਨਾਲ ਬੈਠਾ ਉਹਨਾਂ ਨੂੰ ਉਡੀਕ ਰਿਹਾ ਸੀ। ਪੁੱਛਗਿੱਛ ਦੇ ਨਾਂ ਤੇ ਤਸ਼ੱਦਦ ਦਾ ਦੌਰ ਸ਼ੁਰੂ ਹੋ ਗਿਆ। ਬਾਬਾ ਜੀ ਹੋਰਾਂ ਦੀ ਸੁਰਤ ਪਹਿਲਾਂ ਹੀ ਉੱਚੇ ਮੰਡਲਾਂ ਵਿੱਚ ਰਹਿੰਦੀ ਸੀ। ਦੁਸ਼ਮਣ ਨੂੰ ਇਹਨਾਂ ਗੱਲਾਂ ਦਾ ਕੀ ਇਲਮ ਹੋਣਾ ਸੀ। ਉਹਨਾਂ ਨੇ ਹੰਕਾਰ ਵਿੱਚ ਜ਼ੋਰੋ ਜ਼ੁਲਮ ਸ਼ੁਰੂ ਕਰ ਦਿੱਤਾ। ਹਕੂਮਤ ਦਾ ਤਾਣਾ ਬਾਣਾ ਆਪਣੀ ਸਾਰੀ ਤਾਕਤ ਨਾਲ ਹਮਲਾਵਰ ਹੋ ਗਿਆ ਤੇ ਬਾਬਾ ਜੀ ਨੇ ਪਾਠ ਸ਼ੁਰੂ ਕਰ ਦਿੱਤਾ। ਜ਼ਾਲਮ ਉਹਨਾਂ ਨੂੰ ਕੋਹ ਰਹੇ ਸਨ ਤੇ ਉਹ ਸ਼ਾਂਤ ਸਹਿਜ ਸਨ, ਜਿਵੇਂ ਮੁਸਕਰਾ ਰਹੇ ਹੋਣ। ਇਹ ਗੱਲਾਂ ਉੱਥੇ ਹਾਜ਼ਰ ਪੁਲਿਸ ਵਾਲੇ ਨੇ ਹੀ ਦੱਸੀਆਂ। ਇਹ ਨਾ ਸਿਰਫ ਸਾਡੇ ਕੋਲ ਆਈਆਂ ਬਲਕਿ ਆਮ ਲੋਕਾਂ ਵਿੱਚ ਵੀ ਫੈਲ ਗਈਆਂ, ਕਿਉਂਕਿ ਜੋ ਬੰਦੇ ਨਿਰਪੱਖ ਜਾਂ ਹਮਦਰਦ ਕਿਸਮ ਦੇ ਸਨ ਉਹ ਇਸ ਵਰਤਾਰੇ ਤੋਂ ਬਹੁਤ ਪ੍ਰਭਾਵਿਤ ਹੋਏ। ਕੁਝ ਡਰ ਵੀ ਗਏ ਅਤੇ ਕੁਝ ਖੁਸ਼ ਵੀ ਹੋਏ। ਗਿੱਲ ਨੇ ਕਿਹਾ ਵੀ ਇਹਦਾ ਪਾਠ ਬੰਦ ਕਰਾਓ। ਪਹਿਲਾਂ ਮੂੰਹ ਬੰਨਿਆ ਤੇ ਫਿਰ ਇੱਕ ਇੰਸਪੈਕਟਰ ਨੇ ਉਹਨਾਂ ਦੀ ਜੀਭ ਵੱਢ ਦਿੱਤੀ। ਇਹ ਕਰਨ ਨਾਲ ਵੀ ਉਹਨਾਂ ਦੇ ਚਿਹਰੇ ਉੱਤੇ ਕੋਈ ਫਰਕ ਨਾ ਪਿਆ। ਇਹ ਦ੍ਰਿਸ਼ ਨੇ ਸਭ ਨੂੰ ਹਿਲਾ ਦਿੱਤਾ। ਉਹਨੇ ਸ਼ਾਂਤ ਸਹਿਜ ਅਵਸਥਾ ਵਿੱਚ ਹੀ ਪ੍ਰਾਣ ਤਿਆਗੇ। ਗੁਰੂ ਦੀ ਓਟ ਵਿੱਚ ਵਿਚਰ ਰਹੇ ਇੱਕ ਸਿੰਘ ਨੇ ਹਕੂਮਤ ਦੇ ਸਾਰੇ ਜ਼ੋਰ ਨੂੰ ਆਪਣੇ ਆਤਮਿਕ ਬਲ ਨਾਲ ਹਰਾ ਦਿੱਤਾ ਸੀ। ਇੰਨੀ ਬੁਲੰਦੀ ਨਾਲ ਸ਼ਹੀਦ ਹੋਣ ਦਾ ਦੁਸ਼ਮਣ ਦੀਆਂ ਸਫਾਂ ਵਿੱਚ ਵੀ ਦੂਰ ਤੱਕ ਅਸਰ ਪਿਆ। ਇਹਨੇ ਕਈਆਂ ਨੂੰ ਹਲੂਣ ਕੇ ਰੱਖ ਦਿੱਤਾ। ਇਸੇ ਤਰ੍ਹਾਂ ਸੁਲੱਖਣ ਸਿੰਘ ਬੱਬਰ ਹੋਰੀ ਸਨ। ਇਹ ਜਰਨੈਲ ਬੱਬਰ khalsa ਨੂੰ ਸਥਾਪਿਤ ਕਰਨ ਵਾਲੇ ਮੁੱਢਲੇ ਸਿੰਘਾਂ ਵਿੱਚੋਂ ਸੀ। darbar sahib ਉੱਤੇ ਫੌਜੀ ਹਮਲੇ ਮੌਕੇ ਇਹ ਚਾਰ ਜੂਨ ਤੱਕ ਫੌਜ ਨਾਲ ਲੜ ਕੇ ਬਾਹਰ ਨਿਕਲ ਆਏ ਤੇ ਫਿਰ ਪਾਕਿਸਤਾਨ ਚਲੇ ਗਏ। ਪਾਕਿਸਤਾਨ ਤੋਂ ਆ ਕੇ ਇਹਨਾਂ ਨੇ ਫਿਰ ਖਾੜਕੂ ਸੰਘਰਸ਼ ਨੂੰ ਖੜ੍ਹਾ ਕੀਤਾ। ਇਹ ਸਭ ਤੋਂ ਪਹਿਲਾਂ ਜੰਗੀ ਸਿੰਘ ਸੀ ਜਿਸ ਨੇ ਅਸੀਂ ਦਰਸ਼ਨ ਕੀਤੇ ਸਨ। ਜਦੋਂ ਅਸੀਂ ਪਚਾਸੀ ਵਿੱਚ ਰੂਪੋਸ਼ ਹੋ ਗਏ ਤਾਂ ਫਿਰ ਸੰਨ ਉੱਨੀ ਸੌ ਛਿਆਸੀ ਵਿੱਚ ਸਾਡਾ ਮੇਲ ਹੋਇਆ। ਰੂਪੋਸ਼ ਹੋਣ ਤੋਂ ਪਹਿਲਾਂ ਅਸੀਂ ਇਹਨਾਂ ਲਈ ਬਹੁਤ ਠਾਰਾਂ ਬਣਾਈਆਂ ਸਨ ਤੇ ਬਾਅਦ ਵਿੱਚ ਵੀ ਅਸੀਂ ਇਹਨਾਂ ਠਾਰਾਂ ਤੇ ਮਿਲਦੇ ਰਹੇ। ਸੰਨ ਉੱਨੀ ਸੌ ਸਤਾਸੀ ਵਿੱਚ ਇਹ ਜਰਨੈਲ ਫੜ ਹੋ ਗਿਆ ਤੇ ਫਿਰ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਇਹਨਾਂ ਨੂੰ ਆਈਬੀ ਨੇ ਬਹੁਤ ਸਮਾਂ ਗੁਪਤ ਕੈਦ ਵਿੱਚ ਰੱਖਿਆ ਤੇ ਬਾਅਦ ਵਿੱਚ ਸ਼ਹੀਦ ਕੀਤਾ। ਇਹਨਾਂ ਨੂੰ ਆਪਣੀ ਕੈਦ ਤੇ ਸ਼ਹਾਦਤ ਦਾ ਸਫ਼ਰ ਚੜ੍ਹਦੀ ਕਲਾ ਵਿੱਚ ਪੂਰਾ ਕੀਤਾ। ਰੂਪੋਸ਼ ਹੋਣ ਤੋਂ ਪਹਿਲਾਂ ਇਹ ਮੇਰੇ ਕੋਲ ਵੀ ਰਿਹਾ ਕਰਦੇ ਸਨ ਤੇ ਪਰਿਵਾਰ ਨਾਲ ਘੁਲ ਮਿਲ ਕੇ ਰਹਿੰਦੇ ਸਨ। ਦੇਰ ਰਾਤ ਤੱਕ ਗੱਲਾਂ ਕਰਦੇ ਰਹਿਣਾ। ਇੱਕ ਰਾਤ ਮੈਂ ਪੁੱਛਿਆ ਕਿ ਹਰ ਵਕਤ ਤਾਂ ਪਿਸਤੌਲ ਨਹੀਂ ਰੱਖਿਆ ਜਾ ਸਕਦਾ, ਤੁਹਾਨੂੰ ਸਾਈਨਾਈਡ ਰੱਖਣੀ ਚਾਹੀਦੀ ਹੈ। ਉਸਨੇ ਹੱਸਦੇ ਹੋਏ ਨੇ ਕਿਹਾ ਕਿ ਮੇਰੀ ਤਾਂ ਗੁਰੂ ਤੇ ਹੀ ਟੇਕ ਹੈ, ਮੈਂ ਆਪਣੇ ਆਪ ਨੂੰ ਮਾਰ ਨਹੀਂ ਸਕਦਾ। ਜੋ ਗੁਰੂ ਦਾ ਭਾਣਾ ਹੈ ਉਹੀ ਵਰਤੇਗਾ ਤੇ ਗੁਰੂ ਹੀ ਰੱਖੇਗਾ। ਉਹ ਬਾਣੀ ਬਹੁਤ ਪੜ੍ਹਦੇ ਸਨ ਤੇ ਸਿਮਰਨ ਬਹੁਤ ਕਰਦੇ ਸਨ। ਭਜਨ ਬੰਦਗੀ ਵੀ ਬਹੁਤ ਸੀ ਉਹਨਾਂ ਦਾ। ਉਹ ਬਹੁਤ ਵੱਡੇ ਕਸ਼ਟ ਅਤੇ ਪਰਖ ਚੋਂ ਲੰਘੇ। ਗੁਰੂ ਨੇ ਉਹਦੀ ਪੂਰਨ ਰੱਖਿਆ ਕੀਤੀ ਤੇ ਉਹ ਰੱਤੀ ਭਰ ਵੀ ਨਹੀਂ ਡੋਲੇ ਤੇ ਖਾੜਕੂ ਸੰਘਰਸ਼ ਦਾ ਮਾਣ ਬਣੇ।
ਇਹ ਯਾਦ ਰੱਖਣ ਵਾਲੀ ਗੱਲ ਹੈ ਕਿ ਇਹ ਗੁਰੂ ਦੇ ਸਿੱਖ ਜਿਹੜਿਆਂ ਨੂੰ ਦੁਸ਼ਮਣ ਨੇ ਲੰਬਾ ਸਮਾਂ ਗੁਪਤ ਕੈਦ ਵਿੱਚ ਰੱਖ ਕੇ ਮਾਨਸਿਕ ਤੇ ਸਰੀਰਕ ਤੌਰ ਤੇ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਨਹੀਂ ਟੁੱਟੇ ਤਾਂ ਫਿਰ ਇਹਨਾਂ ਨੂੰ ਕਿਸੇ ਦਿਨ ਗੁੰਮਨਾਮ ਤਰੀਕੇ ਨਾਲ ਸ਼ਹੀਦ ਕਰ ਦਿੱਤਾ। ਸੁਲੱਖਣ ਸਿੰਘ, ਮਨਵੀਰ ਸਿੰਘ ਚਹੇੜੂ, ਅਵਤਾਰ ਸਿੰਘ ਭਲਵਾਨ, ਤਰਸੇਮ ਸਿੰਘ ਕੁਹਾੜ, ਦਰਸ਼ਨ ਸਿੰਘ ਡੱਲਾ ਤੇ ਦਿੱਲੀ ਵਾਲਾ ਰਵੀ, ਇਹਨਾਂ ਨੂੰ ਬਹੁਤ ਲੰਬੀ ਗੁਪਤ ਕੈਦ ਤੇ ਤਸ਼ੱਦਦ ਸਹਿਣਾ ਪਿਆ। ਇਹਨਾਂ ਨੇ ਸਾਰਾ ਕੁਝ ਆਪਣੇ ਪਿੰਡੇ ਤੇ ਝੱਲਿਆ। ਮੈਂ ਮਰਾਂ ਪੰਥ ਜੀਵੇ ਦੇ ਸੱਚ ਨੂੰ ਅੱਜ ਦੇ ਸਮਿਆਂ ਵਿੱਚ ਜ਼ਾਹਰ ਕੀਤਾ। ਇਹ ਲੰਬਾ ਸਮਾਂ ਕੈਦ ਵਿੱਚ ਲਗਾਤਾਰ ਤਸ਼ੱਦਦ ਤੇ ਪੀੜਾ ਦਾ ਸ਼ਿਕਾਰ ਸਨ ਤੇ ਅਸੀਂ ਲਗਾਤਾਰ ਇਹਨਾਂ ਨਾਲ ਸਾਂਝੀਆਂ ਠਾਰਾਂ ਤੇ ਰਹਿੰਦੇ ਸਾਂ। ਉਹਨਾਂ ਵਿੱਚੋਂ ਕਈ ਥਾਵਾਂ ਹਾਲੇ ਵੀ ਉਵੇਂ ਹੀ ਸੁਰੱਖਿਅਤ ਨੇ। ਇਹ ਬਹੁਤ ਵੱਡੀ ਗੱਲ ਹੈ ਅਤੇ ਇਹੋ ਜਿਹੇ ਬਲੀ ਸਿੰਘਾਂ ਦੀ ਓਟ ਕਾਰਨ ਹੀ ਅਸੀਂ ਦੁਸ਼ਮਣ ਨਾਲ ਮੱਥਾ ਲਾਉਂਦੇ ਰਹੇ ਤੇ ਲੜਦੇ ਰਹੇ, ਮਰਦੇ ਰਹੇ, ਪਰ ਇਹ ਨਹੀਂ ਮੰਨੀ, ਕਦੀ ਆਪਣੀ ਆਜ਼ਾਦੀ ਨਹੀਂ ਛੱਡੀ, ਭਾਵੇਂ ਕਿ ਅਖੀਰ ਵਿੱਚ ਮੁੱਕਦੇ ਮੁੱਕਦੇ ਅਸੀਂ ਮੁੱਠੀ ਭਰ ਹੀ ਰਹਿ ਗਏ ਸਾਂ। ਫੇਰ ਇਹ ਜੰਗ ਠੰਡੀ ਪੈ ਗਈ, ਪਰ ਅਸੀਂ ਹਾਰੇ ਨਹੀਂ, ਕਿਉਂਕਿ ਨਾ ਅਸੀਂ ਆਪਣੇ ਸਵੈ ਮਾਣ ਗਵਾਇਆ, ਨਾ ਆਪਣੀ ਆਜ਼ਾਦ ਹਸਤੀ ਭੁੱਲੀ ਹੈ ਤੇ ਨਾ ਦੁਸ਼ਮਣ ਅੱਗੇ ਹਥਿਆਰ ਹੀ ਸੁੱਟੇ ਨੇ। ਇਹ ਗੱਲ ਇਸ ਸਦੀ ਦੇ ਸਭ ਤੋਂ ਮਹਾਨ ਵੱਡੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਆਪਣੇ ਤਰੀਕੇ ਨਾਲ ਕਹੀ ਸੀ ਕਿ ਸਰੀਰ ਦੀ ਮੌਤ ਮੌਤ ਨਹੀਂ ਹੁੰਦੀ, ਜ਼ਮੀਰ ਦਾ ਮਰ ਜਾਣਾ ਮੌਤ ਹੈ। ਸਾਡੇ ਸ਼ਹੀਦ ਰੌਸ਼ਨ ਜ਼ਮੀਰ ਹਨ ਤੇ ਉਹ ਸਦਾ ਜਿਉਂਦੇ ਹਨ ਤੇ ਸਾਨੂੰ ਪ੍ਰੇਰਨਾ ਤੇ ਸੇਧ ਦਿੰਦੇ ਹਨ। ਭਾਵੇਂ ਹਥਿਆਰਬੰਦ ਜੰਗ ਇੱਕ ਵਾਰ ਫੇਰ ਠੰਡਾ ਪੈ ਗਿਆ, ਪਰ ਜ਼ਮੀਰਾਂ ਦਾ ਜੰਗ ਅਨੇਕਾਂ ਰੂਪਾਂ ਵਿੱਚ ਜਾਰੀ ਹੈ। ਹੁਣ ਅੱਗੇ ਗੱਲ ਕਰਦੇ ਹਾਂ ਜੀ ਰਛਪਾਲ ਸਿੰਘ ਛੰਦੜਾ ਹੋਰਾਂ ਬਾਰੇ। ਉਹ ਕਹਿੰਦੇ ਵੀ ਮੈਂ ਆਪਣੇ ਉੱਨੀ ਸੌ ਬਾਨਵੇਂ ਵਿੱਚ ਉਧਰਲੇ ਪੰਜਾਬ ਤੋਂ ਇੱਧਰ ਵਾਪਸ ਆਇਆ ਤਾਂ ਉਦੋਂ ਤੱਕ ਹਾਲਾਤ ਸਾਡੇ ਵਿਰੁੱਧ ਹੋ ਚੁੱਕੇ ਸਨ। ਸਰਕਾਰ ਦਾ ਹੱਥ ਉੱਪਰ ਹੋ ਚੁੱਕਿਆ ਸੀ ਤੇ ਸਿੰਘਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਮੈਨੂੰ ਭਿੰਡਰਾਂ ਵਾਲੇ ਟਾਈਗਰ ਫੋਰਸ ਦੇ ਜਸਵਿੰਦਰ ਸਿੰਘ ਭੁੱਟਾ ਤੇ ਮੇਜਰ ਸਿੰਘ ਜਵੰਦਾ, ਜੋ ਮੇਰੇ ਕੋਲ ਪਾਕਿਸਤਾਨ ਰਹੇ ਸਨ, ਉਹ ਮਿਲੇ। ਕਈ ਜਥੇਬੰਦੀਆਂ ਦੇ ਸਿੰਘਾਂ ਦੀ ਬੈਠਕ ਲੁਧਿਆਣੇ ਰੱਖਣੀ ਤੈਅ ਹੋਈ ਤੇ ਮੈਂ ਲੁਧਿਆਣੇ ਕੁਝ ਦਿਨ ਪਹਿਲਾਂ ਹੀ ਪਹੁੰਚ ਗਿਆ। ਜਿਹੜੀ ਠਾਰ ਤੇ ਮੈਂ ਰਹਿ ਰਿਹਾ ਸੀ ਉਸ ਬਾਰੇ ਰਛਪਾਲ ਸਿੰਘ ਛੰਦੜਾ ਤੇ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੂੰ ਹੀ ਪਤਾ ਸੀ। ਹਾਲੇ ਬੈਠਕ ਦੀ ਜਗ੍ਹਾ ਤੇ ਸਮਾਂ ਤੈਅ ਹੋਣਾ ਸੀ। ਇਸ ਤੋਂ ਪਹਿਲਾਂ ਹੀ ਛੰਦੜਾ ਜਥੇ ਦੇ ਬਹੁਤ ਸਾਰੇ ਸਿੰਘ ਇਕੱਠੇ ਹੀ ਕਿਸੇ ਬੈਠਕ ਸਮੇਂ ਫੜੇ ਗਏ ਤੇ ਅਗਲੇ ਦਿਨ ਹੀ ਰਛਪਾਲ ਸਿੰਘ ਛੰਦੜਾ ਵੀ ਫੜ ਹੋ ਗਿਆ। ਇਹ ਸਾਰੇ ਸਿੰਘ ਇੱਕ ਦੋ ਦਿਨਾਂ ਵਿੱਚ ਹੀ ਸ਼ਹੀਦ ਹੋ ਗਏ। ਰਛਪਾਲ ਸਿੰਘ ਤੇ ਜਗਦੀਸ਼ ਸਿੰਘ ਜਹੂਰੇ ਨੂੰ ਗਿੱਲਾਂ ਵਾਲੇ ਪੁਲ ਤੋਂ ਕਾਲੀਆਂ ਬਿੱਲੀਆਂ ਨੇ ਚੁੱਕਿਆ। ਜਗਦੀਸ਼ ਸਿੰਘ ਨੇ ਉੱਥੇ ਹੀ ਸਾਇਨਾਈਡ ਖਾ ਲਿਆ ਤੇ ਪੂਰਾ ਹੋ ਗਿਆ। ਰਛਪਾਲ ਸਿੰਘ ਨੂੰ ਸੀਆਈਏ ਸਟਾਫ ਲੁਧਿਆਣੇ ਵਿੱਚ ਲਿਆ ਕੇ ਹਰ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ। ਉਸ ਨੇ ਡੀਜੀਪੀ ਗਿੱਲ ਤੇ ਹੋਰ ਵੱਡੇ ਪੁਲਿਸ ਅਧਿਕਾਰੀਆਂ ਦਾ ਹੰਕਾਰ ਤੋੜ ਦਿੱਤਾ। ਉਸ ਨੇ ਸੀ ਤੱਕ ਨਹੀਂ ਕੀਤੀ ਤੇ ਪਾਠ ਕਰਦਾ ਰਿਹਾ। ਉਸ ਨੇ ਕਿਹਾ ਵੀ ਹੁਣ ਮੇਰਾ ਅੰਤ ਸਮਾਂ ਤੇ ਪਰਖ ਦਾ ਸਮਾਂ ਆ ਗਿਆ ਹੈ, ਤੁਸੀਂ ਆਪਣਾ ਜ਼ੋਰ ਲਾ ਲਵੋ ਤੇ ਮੈਂ ਆਪਣਾ ਲਾਉਣਾ।
ਉਹ japuji sahib ਦਾ ਪਾਠ ਕਰਨ ਲੱਗ ਪਿਆ। ਤਸ਼ੱਦਦ ਦੇ ਪੱਖ ਤੋਂ ਜੋ ਕੁਝ ਵੀ ਸੋਚਿਆ ਜਾ ਸਕਦਾ ਹੈ, ਉੱਥੇ ਪੁਲਿਸ ਦੇ ਚੋਣਵੇਂ ਜੱਲਾਦਾਂ ਨੇ ਉਹ ਕੀਤਾ। ਉਹਨਾਂ ਨੇ ਸਾਰੇ ਹੀਲੇ ਤੇ ਹਥਿਆਰ ਵਰਤੇ, ਪਰ ਸੂਰਮੇ ਦਾ ਸਿਦਕ ਅਡੋਲ ਤੇ ਅਜਿੱਤ ਸੀ। ਜਦੋਂ ਸਾਰੇ ਅੰਗ ਨਕਾਰਾ ਹੋ ਗਏ ਤਾਂ ਵੀ ਪਾਠ ਕਰਦਾ ਰਿਹਾ। ਗਿੱਲ ਨੇ ਕਿਹਾ ਵੀ ਇਸ ਦੀ ਜੀਭ ਵੱਢੋ। ਇਸ ਤਰ੍ਹਾਂ ਉਹਨਾਂ ਨੇ ਉਸ ਨੂੰ ਪਾਠ ਕਰਨ ਤੋਂ ਰੋਕਿਆ, ਪਰ ਇਹੋ ਜਿਹੀ ਸਥਿਤੀ ਵਿੱਚ ਅਤੇ ਘੋਰ ਤਸ਼ੱਦਦ ਵਿੱਚ ਕੋਈ ਬੰਦਾ ਆਪਣੇ ਆਪ ਖੜ੍ਹਾ ਨਹੀਂ ਰਹਿ ਸਕਦਾ। ਉਸ ਤੇ ਗੁਰੂ ਦੀ ਬਖਸ਼ਿਸ਼ ਹੋਈ ਤੇ ਉਸ ਦਾ ਸਰੀਰ ਬਖਸ਼ਿਸ਼ ਤੇ ਸਿਮਰਨ ਰਾਹੀਂ ਤਕਲੀਫਾਂ ਤੋਂ ਉੱਪਰ ਉੱਠ ਚੁੱਕਾ ਸੀ। ਜੱਲਾਦ ਨੇ ਜੀਭ ਵੱਢ ਕੇ ਪਾਠ ਦਾ ਉਚਾਰਨ ਤਾਂ ਬੰਦ ਕਰ ਦਿੱਤਾ, ਪਰ ਇਹਨਾਂ ਨੂੰ ਇਹ ਸਮਝ ਨਹੀਂ ਸੀ ਵੀ ਜਿਹੜੀ ਅਵਸਥਾ ਵਿੱਚ ਰਛਪਾਲ ਸਿੰਘ ਉਸ ਵਕਤ ਸੀ, ਉੱਥੇ ਉਸ ਦਾ ਰੋਮ-ਰੋਮ ਪਾਠ ਕਰ ਰਿਹਾ ਸੀ। ਇਸ ਤਰੀਕੇ ਨਾਲ ਇਸ ਸੂਰਮੇ ਨੇ ਪੁਲਿਸ ਦੀ ਸਿਖਰਲੀ ਕੁਰਸੀ ਸਾਹਮਣੇ ਪੁਰਾਤਨ ਸਿੱਖ ਸ਼ਹਾਦਤ ਦੀ ਬੁਲੰਦੀ ਫੇਰ ਦੁਹਰਾ ਦਿੱਤੀ। ਮੈਨੂੰ ਅਗਲੇ ਦਿਨ ਅਖਬਾਰ ਪੜ੍ਹ ਕੇ ਪਤਾ ਲੱਗਾ ਤੇ ਇਸ ਠਾਰ ਨੂੰ ਅਸੀਂ ਤਿੰਨਾਂ ਨੇ ਹੀ ਸਾਂਝਾ ਰੱਖਿਆ ਸੀ ਕਿ ਔਖੇ ਵੇਲੇ ਜੇ ਕਿਤੇ ਸੰਪਰਕ ਕਰਨਾ ਪਵੇ ਤਾਂ ਇੱਥੇ ਸੁਨੇਹਾ ਛੱਡ ਜਾਣਾ ਹੈ। ਸੋ ਇਹ ਸੀ ਜੀ ਸਾਰੀ ਵਾਰਤਾ ਇਹਨਾਂ ਤਿੰਨਾਂ ਸਿੱਖਾਂ ਦੀ, ਸਿੰਘਾਂ ਦੀ, ਸ਼ਹੀਦਾਂ ਦੀ। ਸੋ ਮਿਲਦੇ ਹਾਂ ਜੀ ਕੱਲ ਫੇਰ ਇੱਕ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ। ਸੋ ਉਦੋਂ ਤੱਕ ਸਤਿ ਸ੍ਰੀ ਅਕਾਲ।